Chocolate, ਕੇਕ, ਪੇਸਟਰੀ ਤੁਸੀਂ ਕਦੇ ਵੀ ਇਹਨਾਂ ਦੇ ਵਿੱਚੋਂ ਕੁਝ ਬੱਚਿਆਂ ਨੂੰ ਖਾਣ ਦੇ ਲਈ ਜ਼ਰੂਰ ਦਿੱਤਾ ਹੋਵੇਗਾ, ਪਰ ਕੀ ਹੋਵੇ ਜਦੋਂ ਅਜਿਹੀਆਂ ਚੀਜ਼ਾਂ ਜ਼ਹਿਰ ਬਣ ਜਾਣ ਤਾਂ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪੈ ਜਾਵੇ। ਲੁਧਿਆਣਾ ਤੋਂ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕਿ Chocolate ਖਾਣ ਦੇ ਬਾਅਦ ਇੱਕ ਮਾਸੂਮ ਦੀ ਤਬੀਅਤ ਵਿਗੜ ਗਈ।
ਪਿਤਾ ਦੀ ਗੋਦ ਦੇ ਵਿੱਚ ਇਹ ਉਹ ਮਾਸੂਮ ਹੈ ਜਿਸ ਦੀ ਜ਼ਿੰਦਗੀ ਇੱਕ Chocolate ਦੀ ਵਜ੍ਹਾ ਦੇ ਨਾਲ ਖਤਰੇ ਵਿੱਚ ਪੈ ਗਈ ਸੀ। ਕਿਵੇਂ, ਉਹ ਜਾਣਨ ਤੋਂ ਪਹਿਲਾਂ ਜ਼ਰਾ ਇਸ ਪੈਕੇਟ ਦੀ ਐਕਸਪਾਇਰੀ ਡੇਟ ਤੇ ਨਜ਼ਰ ਪਾਓ। ਖਾਣ ਦਾ ਇਹ ਸਮਾਨ ਐਕਸਪਾਇਰ ਹੋ ਚੁੱਕਿਆ ਹੈ, ਇਸ ਦੀ ਤਰੀਕ ਨਿਕਲ ਚੁੱਕੀ ਹੈ, ਪਰ ਫਿਰ ਵੀ ਕੁਝ ਦੁਕਾਨਦਾਰ ਚੰਦ ਰੁਪਈਆਂ ਦੀ ਖਾਤਰ ਇਸ ਨੂੰ ਵੇਚ ਕੇ ਬੱਚਿਆਂ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਤੋਂ ਪਿੱਛੇ ਨਹੀਂ ਹਟ ਰਹੇ। ਚਲੋ ਹੁਣ ਮੁੱਦੇ ਤੇ ਆਉਂਦੇ ਹਾਂ। ਲੁਧਿਆਣਾ ਦੀ 1.5 ਸਾਲ ਦੀ ਰਾਵੀਆ Chocolate ਖਾਣ ਦੇ ਬਾਅਦ ਬਿਮਾਰ ਹੋ ਗਈ। ਘਬਰਾਏ ਹੋਏ ਮਾਤਾ-ਪਿਤਾ ਉਸ ਨੂੰ ਹਸਪਤਾਲ ਲੈ ਕੇ ਪਹੁੰਚੇ। ਪਤਾ ਲੱਗਿਆ ਕਿ ਇਨਫੈਕਸ਼ਨ ਹੋ ਗਈ ਹੈ, ਜਿਸ ਦੀ ਵਜ੍ਹਾ ਨਿਕਲੀ ਐਕਸਪਾਇਰੀ ਡੇਟ ਵਾਲੀ ਇਹ Chocolate.
ਅਸੀਂ ਪ੍ਰਾਈਵੇਟ ਮੈਡੀਕਲ ਤੇ ਗਏ ਤਾਂ ਉੱਥੇ ਉਹਨਾਂ ਨੇ ਦੱਸਿਆ ਕਿ ਇਨਫੈਕਸ਼ਨ ਹੋ ਗਈ ਹੈਗੀ। ਅਸੀਂ ਫਿਰ ਸਵੇਰੇ ਸਾਡਾ ਮਨ ਨਹੀਂ ਭਰਿਆ ਹੈਗਾ, ਅਸੀਂ ਸਿਵਲ ਹਸਪਤਾਲ ਗਏ। ਉਹਨਾਂ ਨੇ ਉੱਥੇ ਜਾਂਚ ਕੀਤੀ ਜੀ। ਜਾਂਚ ਕਰਕੇ ਦੱਸਿਆ ਜੀ ਇਹਦੇ ਇਹਦਾ ਖਾਣ ਪੀਣ ਦੇ ਨਾਲ ਇਨਫੈਕਸ਼ਨ ਹੋਈ ਹੈਗੀ। ਸਾਡਾ ਧਿਆਨ ਉੱਥੇ ਗੱਲ ਗਿਆ ਵੀ ਇਹਨਾਂ ਨੇ ਖਾਧਾ ਕੀ ਸੀਗਾ ਰਾਤ ਨੂੰ। ਇਹਨਾਂ ਦੇ ਲੈਵਲ ਚੈੱਕ ਕੀਤੇ ਖਾਣ ਪੀਣ ਦੇ, ਸਾਰੇ ਐਕਸਪਾਇਰੀ ਭਾਜੀ। ਦੀਵਾਲੀ ਦੇ ਗਿਫਟ ਪੈਕ ਕੀਤੇ ਹੋਏ ਸਾਰੇ ਐਕਸਪਾਇਰੀ। 2023 ਦਾ ਮਾਲ ਅੱਜ ਚੱਲਦਾ ਪਿਆ 2024 ਅਪ੍ਰੈਲ ਦਾ ਮਹੀਨਾ। 1 ਰੁਪਏ ਦੇ ਲਾਲਚ ਪਿੱਛੇ ਸਾਰੇ ਐਕਸਪਾਇਰੀ ਮਾਲ। ਅਸੀਂ ਉੱਥੇ ਜਾਂਚ ਕਰਾਇਆ, ਸਾਡੇ ਰਿਸ਼ਤੇਦਾਰ ਨੂੰ ਭੇਜਿਆ ਜਿੱਥੋਂ ਪਰਚੇਸ ਕੀਤਾ ਸੀਗਾ। ਸਿਹਤ ਅਧਿਕਾਰੀ ਉੱਥੇ ਪਹੁੰਚੇ, ਉਹਨਾਂ ਨੇ ਤਾਂ 80% ਮਾਲ ਐਕਸਪਾਇਰੀ ਕੱਢਿਆ ਜੀ।
ਹੁਣ ਇਹ Chocolate ਕਿੱਥੋਂ ਆਈ, ਇਹ ਵੀ ਜਾਣਨਾ ਜ਼ਰੂਰੀ ਹੈ। ਇਹ ਉਸ ਸ਼ਹਿਰ ਤੋਂ ਆਈ ਜਿੱਥੇ ਕੁਝ ਦਿਨ ਪਹਿਲਾਂ ਹੀ ਇੱਕ ਬੱਚੀ ਦੀ ਕੇਕ ਖਾਣ ਦੇ ਨਾਲ ਮੌਤ ਹੋ ਗਈ ਸੀ। ਉਹ ਕਿਵੇਂ, ਤੁਸੀਂ ਬੱਚੀ ਦੇ ਪਰਿਵਾਰ ਤੋਂ ਹੀ ਸੁਣੋ।
13 ਤਰੀਕ ਨੂੰ ਅਸੀਂ ਪਟਿਆਲੇ ਗਏ ਸੀਗੇ ਸ਼ਾਦੀ 'ਤੇ, ਠੀਕ ਹੈ ਜੀ। ਅਤੇ ਅਸੀਂ ਉੱਥੇ ਜਾ ਕੇ ਵਿਆਹ ਅਟੈਂਡ ਕੀਤਾ ਸ਼ਾਦੀ ਅਤੇ ਜੀ ਸਾਡੇ ਇੱਥੇ ਰਿਸ਼ਤੇਦਾਰ ਰਹਿੰਦੇ ਨੇ, ਮੇਰੀ ਕੁੜੀ ਦੇ ਸਹੁਰੇ ਹੋਰ ਰਹਿੰਦੇ ਆ, ਠੀਕ ਹੈ ਜੀ। ਅਸੀਂ ਉਹਨਾਂ ਦੇ ਘਰ ਗਏ, ਗੱਲਾਂ ਬਾਤਾਂ ਕੀਤੀਆਂ ਅਤੇ ਜਦੋਂ ਉਹਨਾਂ ਨੇ ਸਾਨੂੰ ਗਿਫਟ ਲਿਆ ਕੇ ਦਿੱਤਾ ਕੋਈ ਸ਼ੋਰੂਮ ਤੋਂ, ਠੀਕ ਹੈ ਜੀ, ਅਤੇ ਗਿਫਟ ਲਿਆ ਕੇ ਦਿੱਤਾ, ਅਸੀਂ ਉਹੀ ਵੀ ਗਿਫਟ ਪੈਕ ਕੀਤਾ ਹੋਇਆ ਅਸੀਂ ਇੱਥੇ ਲੁਧਿਆਣੇ ਲਿਆਏ। ਵਿਆਹ ਨਿਬੜਨ ਤੋਂ ਬਾਅਦ ਅਸੀਂ ਲਿਆ ਕੇ ਬੱਚਿਆਂ ਨੂੰ ਦਿੱਤਾ ਵੀ ਇਹ ਗਿਫਟ ਉੱਥੋਂ ਦੀ ਆਇਆ।
ਅਤੇ ਜਦੋਂ ਇਹ ਗਿਫਟ ਪੈਕ ਘਰ ਪਹੁੰਚਿਆ ਤਾਂ 1.5 ਸਾਲ ਦੀ ਬੱਚੀ ਰਾਵੀਆ ਨੇ ਉਸ ਵਿੱਚੋਂ Chocolate ਕੱਢ ਕੇ ਖਾ ਲਿਆ, ਜਿਸ ਦੇ ਬਾਅਦ ਉਸ ਦੀ ਤਬੀਅਤ ਵਿਗੜ ਗਈ। ਇਲਾਜ ਦੇ ਬਾਅਦ ਪਰਿਵਾਰ ਨੇ ਦੇਖਿਆ ਤਾਂ ਗਿਫਟ ਪੈਕ ਦੇ ਵਿੱਚ ਰੱਖਿਆ ਸਾਰਾ ਸਮਾਨ ਹੀ ਐਕਸਪਾਇਰੀ ਡੇਟ ਦਾ ਸੀ, ਜਿਸ ਦੇ ਬਾਅਦ ਉਹਨਾਂ ਨੇ ਦੁਕਾਨਦਾਰ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ।
ਕੋਤਵਾਲੀ 'ਚ ਇੱਕ ਐਪਲੀਕੇਸ਼ਨ ਲਿਖਾ ਕੇ ਆਏ ਸੀ ਜੀ, ਸਾਡੇ ਪ੍ਰਧਾਨ ਜੀ ਨਾਲ ਸੀ। ਉਹ ਕਹਿੰਦੇ ਜੀ ਤੁਸੀਂ ਐਪਲੀਕੇਸ਼ਨ ਲਿਖਾਓ ਤੇ ਅਸੀਂ ਕਾਰਵਾਈ ਕਰਾਂਗੇ ਜੀ। ਪ੍ਰਧਾਨ ਜੀ ਸਾਡੇ ਨਾਲ ਗਏ ਜੀ, ਉਹਨਾਂ ਨੇ ਐਪਲੀਕੇਸ਼ਨ ਲਿਖੀ, ਫਿਰ 2 ਘੰਟੇ ਬਾਅਦ ਉਹਨਾਂ ਤੇ ਕਾਰਵਾਈ ਪਾਤੀ ਜੀ।
ਖਾਣ ਪੀਣ ਦੇ ਸਮਾਨ ਨੂੰ ਐਕਸਪਾਇਰ ਹੋਣ ਦੇ ਬਾਅਦ ਵੀ ਵੇਚਣਾ ਬੇਹੱਦ ਗੰਭੀਰ ਮਾਮਲਾ ਹੈ। ਚਾਕਲੇਟ, ਬਿਸਕੁਟ, ਕੇਕ ਵਰਗੀਆਂ ਚੀਜ਼ਾਂ ਜ਼ਿਆਦਾਤਰ ਬੱਚੇ ਹੀ ਖਾਂਦੇ ਤੇ ਪੀਂਦੇ ਨੇ। ਅਜਿਹੇ ਵਿੱਚ ਚੰਦ ਪੈਸਿਆਂ ਦੇ ਲਈ ਦੁਕਾਨਦਾਰ ਸਿੱਧਾ ਉਹਨਾਂ ਦੀ ਜ਼ਿੰਦਗੀ ਖਤਰੇ ਵਿੱਚ ਪਾ ਰਹੇ ਨੇ। ਉੱਥੇ ਪਟਿਆਲਾ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਕੁਝ ਦਿਨ ਪਹਿਲਾਂ ਹੀ ਕੇਕ ਖਾਣ ਦੇ ਨਾਲ ਇੱਕ ਮਾਸੂਮ ਦੀ ਮੌਤ ਹੋ ਗਈ ਸੀ, ਉਸ ਦੇ ਬਾਅਦ ਵੀ ਦੁਕਾਨਾਂ ਦੇ ਵਿੱਚ ਧੜੱਲੇ ਦੇ ਨਾਲ ਐਕਸਪਾਇਰੀ ਡੇਟ ਦਾ ਸਮਾਨ ਵਿਕਣਾ ਫੂਡ ਐਂਡ ਸੇਫਟੀ ਵਿਭਾਗ ਦੀ ਕਾਰਵਾਈ ਤੇ ਸਵਾਲ ਖੜੇ ਕਰਦਾ ਹੈ, ਜਿਸ ਦੇ ਨੱਕ ਦੇ ਥੱਲੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ ਹੈ। ਲੁਧਿਆਣਾ ਤੋਂ ਰੋਹਿਤ ਗੌੜ, ਪਟਿਆਲਾ ਤੋਂ ਮਨੋਜ ਸ਼ਰਮਾ, news18।
ਹੁਣ ਗੱਲ ਹੋਵੇਗੀ ਕੇਂਦਰੀ ਜੇਲ੍ਹ ਦੀ। ਜੇਲ੍ਹ ਪ੍ਰਸ਼ਾਸਨ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਹੋ ਗਿਆ। ਸੰਗਰੂਰ ਦੀ ਕੇਂਦਰੀ ਜੇਲ੍ਹ ਤੋਂ ਕੈਦੀਆਂ ਦੀ ਖੂਨੀ ਝੜਪ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਦੋ ਕੈਦੀਆਂ ਦੀ ਮੌਤ ਹੋ ਗਈ, ਜਿਸ ਦੇ ਬਾਅਦ ਡੀਆਈਜੀ ਹਰਚਰਨ ਸਿੰਘ ਭੁੱਲਰ ਖੁਦ ਜੇਲ੍ਹ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ।
ਜੇਲ੍ਹ ਦੇ ਬਾਹਰ ਖੜੇ ਪੁਲਿਸ ਅਧਿਕਾਰੀ ਕੈਦੀਆਂ ਦੀ ਖੂਨੀ ਜੰਗ ਤੋਂ ਬਾਅਦ ਘਟਨਾ ਦਾ ਜਾਇਜ਼ਾ ਲੈਣ ਪਹੁੰਚੇ ਸਨ, ਜਿਨ੍ਹਾਂ ਦੇ ਨਾਲ ਡੀਆਈਜੀ ਹਰਚਰਨ ਸਿੰਘ ਭੁੱਲਰ ਵੀ ਮੌਜੂਦ ਰਹੇ। ਕੈਦੀਆਂ ਦੇ ਖੂਨੀ ਸੰਗਰਾਮ ਦਾ ਇਹ ਮਾਮਲਾ ਸੰਗਰੂਰ ਦੀ ਕੇਂਦਰੀ ਜੇਲ੍ਹ ਦਾ ਹੈ, ਜਿਸ 'ਚ ਪੁਲਿਸ ਨੇ 10 ਕੈਦੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ 'ਚੋਂ 6 ਕੈਦੀਆਂ ਤੇ ਪਹਿਲਾਂ ਤੋਂ ਹੀ ਕਤਲ ਦੇ ਕੇਸ ਦਰਜ ਨੇ, ਜਦਕਿ 4 ਤੇ ਅਟੈਂਪਟ ਟੂ ਮਰਡਰ ਦੇ ਕੇਸ ਨੇ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਦੀ ਤਿਆਰੀ ਚੱਲ ਰਹੀ ਹੈ।
ਜੇਲ੍ਹ ਦੇ ਵਿੱਚ ਕੁਝ ਕੈਦੀਆਂ ਦੀ ਲੜਾਈ ਹੋਈ ਸੀ। ਇਹ ਕੋਈ ਗੈਂਗਵਾਰ ਨਹੀਂ ਹੈ। ਇਹਦੇ ਵਿੱਚ ਪਰਚਾ ਦਰਜ ਹੋ ਗਿਆ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ, ਬੰਦੇ ਸਾਰੇ ਨੋਮੀਨੇਟਡ ਨੇ, ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੈ ਕੇ ਜਾਵਾਂਗੇ। ਇਹਦੇ ਨਾਲ ਨਾਲ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵੀ ਚੱਲ ਰਹੀ ਹੈ। ਰਾਤੀ ਮੈਜਿਸਟਰੇਟ ਸਾਹਿਬ ਆਏ ਸੀ ਇੱਥੇ, ਇਹ ਬਿਆਨ ਲੈ ਗਏ ਨੇ, ਸਾਰਾ ਮੌਕਾ ਦੇਖ ਗਏ ਨੇ। A to Z ਸਾਰੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਉਹ ਸੈਪਰੇਟ ਚੱਲ ਰਹੀ ਹੈ। ਇਹਦੇ ਨਾਲ ਨਾਲ ਜਿਹੜੇ ਪਰਚੇ ਦੇ ਵਿੱਚ ਅਸੀਂ ਕੋਰਟ ਦੇ ਵਿੱਚ, ਕਿਉਂਕਿ ਬੰਦੇ ਜੇਲ੍ਹ ਦੇ ਵਿੱਚ ਨੇ, ਜੇਲ੍ਹ 'ਚ ਹੋਣ ਕਰਕੇ ਜਿਹੜੇ ਪ੍ਰੋਡਕਸ਼ਨ ਵਾਰੰਟ ਲੈਣੇ ਜ਼ਰੂਰੀ ਨੇ, ਉਹ ਅਸੀਂ ਅਪਲਾਈ ਕਰਤੇ ਆ ਤੇ ਇਹਨਾਂ ਨੂੰ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਦਰਅਸਲ ਜੇਲ੍ਹ ਦੇ ਅੰਦਰ ਸ਼ੁੱਕਰਵਾਰ ਰਾਤ 10 ਕੈਦੀਆਂ ਨੇ 4 ਕੈਦੀਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਜੰਗ ਇੰਨੀ ਖਤਰਨਾਕ ਸੀ ਕਿ ਇਹਨਾਂ 'ਚ 4 ਕੈਦੀ ਗੰਭੀਰ ਜ਼ਖਮੀ ਹੋ ਗਏ। ਹਾਲਾਂਕਿ ਜਲਦੀ-ਜਲਦੀ 'ਚ ਪੁਲਿਸ ਕਰਮੀ ਇਹਨਾਂ ਨੂੰ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਡਾਕਟਰਾਂ ਨੇ 2 ਕੈਦੀ ਹਰਸ਼ ਤੇ ਧਰਮਿੰਦਰ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ 2 ਗਗਨਦੀਪ ਤੇ ਮੁਹੰਮਦ ਸ਼ਹਿਬਾਜ਼ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਸਾਡੇ ਕੋਲ ਟੋਟਲ 4 ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ, ਪੁਲਿਸ ਦੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ 2 ਪੇਸ਼ੈਂਟਸ ਤਾਂ ਬਰੋਡ ਡੈਡ ਸੀਗੇ ਪਹਿਲਾਂ ਹੀ, 2 ਪੇਸ਼ੈਂਟ ਸੀਰੀਅਸ ਸੀਗੇ, ਉਹਨਾਂ ਦਾ MLR ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਪੁਲਿਸ ਮੁਤਾਬਕ ਆਪਸ 'ਚ ਲੜਾਈ ਕਰਨ ਵਾਲੇ ਕੈਦੀ ਪਹਿਲਾਂ ਇਕੱਠੇ ਰਹਿੰਦੇ ਸਨ, ਪਰ ਫਿਰ ਇਹਨਾਂ 'ਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ, ਜਿਸ ਤੋਂ ਬਾਅਦ ਉਸੇ ਰੰਜਿਸ਼ ਦੇ ਚੱਲਦੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਜੇਲ੍ਹ ਬੰਦੀ ਜਿਹੜੀ ਉਹ ਹੋ ਰਹੀ ਸੀ। ਜਿਹੜੇ ਮੁਲਾਜ਼ਮ ਸੀ ਉਹ 6 ਨੰਬਰ ਵਾਰਡ ਦੇ ਵਿੱਚ ਬੰਦੀ ਕਰਨ ਲਈ ਗਏ। ਉੱਥੋਂ 10 ਬੰਦੇ ਬਾਹਰ ਨਿਕਲ ਕੇ 7 ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ। ਉੱਥੇ ਜਿਹੜੇ ਉਹਨਾਂ ਦੇ 4 ਬੰਦਿਆਂ ਤੇ ਜਾ ਕੇ ਅਟੈਕ ਕੀਤਾ। ਇਹ ਆਰਡੀਨਰੀ ਦੋ ਵਾਰਡਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ। ਇਹਨਾਂ ਵਿੱਚੋਂ ਇੱਕ ਵਾਰਡ ਦੇ ਵਿੱਚ 10 ਬੰਦੇ ਸੀਗੇ ਤੇ ਦੂਸਰੇ ਵਾਰਡ ਦੇ ਵਿੱਚ ਜਿਹੜੇ ਸੀਗੇ 4 ਬੰਦੇ ਤੇ ਜਿਹਨਾਂ ਦਾ ਆਪਸ ਵਿੱਚ ਝਗੜਾ ਹੋਇਆ।
ਦੱਸਿਆ ਜਾ ਰਿਹਾ ਹੈ ਕਿ ਕੈਦੀਆਂ ਨੇ ਇੱਕ ਦੂਜੇ ਤੇ ਟੂਟੀ, ਰੁੱਖ ਦੀਆਂ ਨੁਕੀਲੀਆਂ ਟਹਿਣੀਆਂ ਤੇ ਦੋ ਚਾਕੂਆਂ ਨਾਲ ਹਮਲਾ ਕੀਤਾ ਸੀ।
ਜਿਹੜੇ ਇਹਨਾਂ ਨੇ ਕੁਛ ਤੇ ਇੱਕ ਇਹਨਾਂ ਨੇ ਅੰਦਰੋਂ ਦਰਖਤ ਤੋਂ ਟਾਹਣਾ ਭੰਨ ਲਿਆ ਤੇ ਉਸ ਤੋਂ ਸਿਵਾਏ ਦੋ ਇਹਨਾਂ ਕੋਲ ਜਿਹੜੇ ਚਾਕੂ ਸੀ, ਉਹਨਾਂ ਨਾਲ ਜਿਹੜਾ ਇਹ ਬੰਦਿਆਂ ਤੇ ਇਹਨਾਂ ਤੇ ਵਾਰ ਕੀਤੀ।
ਕਿੰਨੇ ਤੇ FIR ਦਰਜ ਕੀਤੀ?
10 ਬੰਦਿਆਂ ਦੇ FIR ਹੋਈ ਹੈ। ਇਹਨਾਂ ਦੇ ਵਿੱਚੋਂ 6 ਬੰਦੇ ਪਹਿਲਾਂ ਹੀ ਮਰਡਰ ਕੇਸ ਦੇ ਵਿੱਚ ਅੰਦਰ ਇਨਵੋਲਵ ਨੇ, ਵਿਕੇ ਜਿਹੜੇ ਬਾਕੀ 4 ਨੇ ਉਹਨਾਂ ਤੇ 307 ਦੇ ਪਰਚੇ ਦਰਜ ਹੋਏ ਨੇ, ਉਹ ਅਟੈਂਪਟ ਟੂ ਮਰਡਰ ਦੇ ਵਿੱਚ ਇਨਵੋਲਵ ਨੇ।
ਜੇਲ੍ਹ 'ਚ ਕੈਦੀਆਂ ਦੇ ਇਸ ਘਮਸਾਨ ਤੋਂ ਬਾਅਦ ਇੱਕ ਵਾਰ ਫੇਰ ਜੇਲ੍ਹ ਪ੍ਰਸ਼ਾਸਨ ਸਵਾਲਾਂ ਦੇ ਘੇਰੇ 'ਚ ਹੈ। ਕੋਰਟ ਮੁਲਜ਼ਮਾਂ ਨੂੰ ਜੇਲ੍ਹ ਭੇਜਦਾ ਹੈ ਤਾਂ ਕਿ ਉਹਨਾਂ ਨੂੰ ਸਜ਼ਾ ਮਿਲ ਸਕੇ, ਪਰ ਜੇਲ੍ਹ ਦੇ ਅੰਦਰ ਕੈਦੀਆਂ ਨੂੰ ਪਹਿਲਾਂ ਤੋਂ ਹੀ ਨਸ਼ਾ ਤੇ ਮੋਬਾਈਲ ਮਿਲ ਰਹੇ ਨੇ ਤੇ ਇਸ ਘਟਨਾ 'ਚ ਤਾਂ ਕੈਦੀਆਂ ਕੋਲ ਚਾਕੂ ਵੀ ਪਹੁੰਚ ਚੁੱਕੇ ਸਨ। ਤਾਂ ਇਸ ਨਾਲ ਜੇਲ੍ਹ ਸਿਕਿਉਰਿਟੀ ਤੇ ਵੀ ਗੰਭੀਰ ਸਵਾਲ ਉੱਠਦਾ ਹੈ ਕਿ ਕਿਵੇਂ ਜੇਲ੍ਹ 'ਚ ਬੈਠ ਕੇ ਇਹਨਾਂ ਨੂੰ ਹਥਿਆਰ ਮਿਲ ਰਹੇ ਨੇ। ਫਿਲਹਾਲ ਪੁਲਿਸ ਪ੍ਰਸ਼ਾਸਨ ਮਾਮਲੇ ਦੀ ਜਾਂਚ ਦਾ ਹਵਾਲਾ ਦੇ ਰਿਹਾ ਹੈ, ਪਰ ਦੇਖਣਾ ਹੋਵੇਗਾ ਕਿ ਸਿਕਿਉਰਿਟੀ 'ਚ ਹੋਈ ਇਸ ਲਾਪਰਵਾਹੀ ਤੇ ਕੀ ਐਕਸ਼ਨ ਲਿਆ ਜਾਂਦਾ ਹੈ। ਸੰਗਰੂਰ ਤੋਂ ਚਰਨਜੀਤ ਕੌਸ਼ਲ, news18।
ਅਗਲੀ ਖਬਰ ਸਲਮਾਨ ਖਾਨ ਦੇ ਨਾਲ ਜੁੜੀ ਹੋਈ ਹੈ। ਸਲਮਾਨ ਖਾਨ ਦੇ ਘਰ ਦੇ ਬਾਹਰ ਲਾਰੈਂਸ ਬਿਸ਼ਨੋਈ ਦੇ ਨਾਮ ਤੇ ਇੱਕ ਕੈਬ ਪਹੁੰਚੀ। ਕੈਬ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ ਬੁੱਕ ਕੀਤੀ ਗਈ ਸੀ। ਲਾਰੈਂਸ ਦਾ ਨਾਮ ਸੁਣ ਕੇ ਅਪਾਰਟਮੈਂਟ ਦਾ ਗਾਰਡ ਡਰ ਗਿਆ ਤੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਗਿਆ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਯੂਪੀ ਦੇ ਗਾਜ਼ੀਆਬਾਦ ਤੋਂ ਮੁਲਜ਼ਮ ਨੂੰ ਕਾਬੂ ਵੀ ਕਰ ਲਿਆ। 20 ਸਾਲਾ ਰੋਹਿਤ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਦੇ ਵੱਲੋਂ 2 ਦਿਨ ਦਾ ਰਿਮਾਂਡ ਵੀ ਹਾਸਲ ਕਰ ਲਿਆ ਗਿਆ। ਮੁਲਜ਼ਮ ਨੇ ਸਫਾਈ ਦਿੰਦਿਆਂ ਦੱਸਿਆ ਕਿ ਉਸਨੇ ਲਾਰੈਂਸ ਦੇ ਨਾਮ ਤੇ ਕੈਬ ਬੁੱਕ ਕਰਕੇ ਪ੍ਰੈਂਕ ਕੀਤਾ ਸੀ।
मुंबई पुलिस ने गाजियाबाद से एक ऐसे युवक को गिरफ्तार किया है जिसने सलमान खान के घर गैलेक्सी अपार्टमेंट से बांद्रा पुलिस स्टेशन तक लॉरेंस बिश्नोई के नाम पे ओला कैब बुक की थी। दरअसल पूरा ये वाकया 17 अप्रैल का है और मैं इस वक्त मौजूद हूं सलमान खान के घर के पर, जहां पर आप देख सकते हैं कि जो ये गैलेक्सी अपार्टमेंट है, गैलेक्सी अपार्टमेंट से लेकर बांद्रा पुलिस स्टेशन तक करीब 500 मीटर दूर यहां से बांद्रा पुलिस स्टेशन है। उस पुलिस स्टेशन तक इस युवक ने एक ओला कैब बुक की थी। लॉरेंस बिश्नोई के नाम पर ये ओला कैब बुक की गई थी और करीब 17 अप्रैल को 2 बजे सुबह जब ओला का ड्राइवर जो है कार लेकर इसी गेट पर पहुंचता है और वहां पर जो वॉचमैन होता है उसको पूछता है कि यहाँ पर लॉरेंस बिश्नोई का पिकअप है। उसको सुनते ही वॉचमैन शॉक रह जाता है और तुरंत सलमान खान के जो सुरक्षा में लगे गार्ड हैं उनको इसकी जानकारी दी जाती है और इस जानकारी के मिलते ही जो गार्ड हैं और ड्राइवर दोनों यहां से सीधा बांद्रा पुलिस स्टेशन जाते हैं। 500 मीटर की दूरी पर बांद्रा पुलिस स्टेशन है, वहां पर जाते हैं और एक मामला दर्ज कराते हैं। मामले की गंभीरता, क्योंकि फायरिंग की घटना भी उससे पहले हुई थी, तो उसको गंभीरता को देखते हुए मुंबई पुलिस तुरंत मामले की जांच करती है और जो ऑनलाइन जो ओला बुक की गई थी उसको ट्रैक करती है तो पता चलता है कि जिस शख्स ने वह ओला कैब बुक की थी वो गाजियाबाद का रहने वाला है।
ਦਿੱਲੀ ਦੇ ਕਲਿਆਣਪੁਰੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਉਸਾਰੀ ਦੇ ਅਧੀਨ ਤਿੰਨ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਹਾਦਸੇ ਦੇ ਵਿੱਚ ਹਾਲਾਂਕਿ ਜਾਨੀ ਨੁਕਸਾਨ ਤੋਂ ਇਸ ਦੌਰਾਨ ਬਚਾਅ ਰਿਹਾ ਹੈ। ਇਮਾਰਤ ਦੇ ਢਹਿ ਢੇਰੀ ਹੁੰਦਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਕੁਝ ਹੀ ਪਲਾਂ ਦੇ ਵਿੱਚ ਇਮਾਰਤ ਜਿਹੜੀ ਤਿੰਨ ਮੰਜ਼ਲਾ ਇਮਾਰਤ ਹੈ ਉਹ ਢਹਿ ਢੇਰੀ ਹੋ ਜਾਂਦੀ ਹੈ। ਹਾਲਾਂਕਿ ਬੜੀ ਬਚਾਅ ਦੀ ਗੱਲ ਰਹੀ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਦਰਅਸਲ ਦਿੱਲੀ ਦੇ ਕਲਿਆਣਪੁਰੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਅਚਾਨਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਉਸਾਰੀ ਦੇ ਅਧੀਨ ਤਿੰਨ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ। ਉਸਾਰੀ ਦੇ ਅਧੀਨ ਦਰਅਸਲ ਇੱਥੇ ਇਮਾਰਤ ਦਾ ਕੰਮ ਚੱਲ ਰਿਹਾ ਸੀਗਾ ਤੇ ਕੁਝ ਹੀ ਪਲਾਂ ਦੇ ਵਿੱਚ ਤਿੰਨ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਗਈ। ਹਾਲਾਂਕਿ ਬਚਾਅ ਦੀ ਗੱਲ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਇਮਾਰਤ ਦੇ ਢਹਿ ਢੇਰੀ ਹੁੰਦਿਆਂ ਦੀਆਂ ਜੋ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ 'ਚ ਵੇਖਿਆ ਜਾ ਸਕਦਾ ਕਿ ਜਿਵੇਂ ਹੀ ਇਮਾਰਤ ਢਹਿ ਢੇਰੀ ਹੁੰਦੀ ਹੈ ਉਸ ਤੋਂ ਬਾਅਦ 'ਚ ਧੂੜ ਘੱਟਾ ਉੱਡਦਾ ਹੋਇਆ ਨਜ਼ਰ ਆਉਂਦਾ ਹੈ। ਕੁਝ ਵੀ ਉਸ ਤੋਂ ਬਾਅਦ 'ਚ ਸਾਫ਼ ਵਿਖਾਈ ਨਹੀਂ ਦਿੰਦਾ, ਜਿਵੇਂ ਹੀ ਤਿੰਨ ਮੰਜ਼ਲਾ ਇਮਾਰਤ ਜਿਹੜੀ ਕਿ ਢਹਿ ਢੇਰੀ ਹੋ ਜਾਂਦੀ ਹੈ। ਅਬੋਹਰ ਦੇ ਵਿੱਚ ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਜ਼ਿੰਦਗੀ ਇੱਕ ਘਟਨਾ ਦੇ ਕਾਰਨ ਮੌਤ ਦੇ ਵਿੱਚ ਬਦਲ ਗਈ। ਨੌਜਵਾਨ ਨੇ ਖੁਦਕੁਸ਼ੀ ਕਰ ਲਈ। ਅਪਾਹਜ ਤੋਂ ਮ੍ਰਿਤਕ ਦੀ ਹਾਲਤ ਵਿੱਚ ਨੌਜਵਾਨ ਕਿਉਂ ਤੇ ਕਿਵੇਂ ਪਹੁੰਚਿਆ, ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ।
ਸੁੱਧ-ਬੁੱਧ ਖੋ ਬੈਠਾ ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ ਹੈ। ਪਿਛਲੇ 15 ਦਿਨ ਤੋਂ ਤਿੰਨ ਭੈਣਾਂ ਦਾ ਇਕਲੌਤਾ ਭਰਾ ਬੌਬੀ ਇਸ ਹਸਪਤਾਲ 'ਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ, ਪਰ ਜੰਗ ਹਾਰ ਗਿਆ। ਆਪਣੀ ਸੋਹਣੀ ਤੇ ਸੌਖੀ ਜ਼ਿੰਦਗੀ ਜੀ ਰਹੇ ਬੌਬੀ ਦੇ ਨਾਲ ਮਹੀਨੇ ਪਹਿਲਾਂ ਇੱਕ ਅਜਿਹੀ ਘਟਨਾ ਵਾਪਰੀ ਕਿ ਪਹਿਲਾਂ ਨੌਜਵਾਨ ਅਪਾਹਿਜ ਹੋਇਆ, ਫਿਰ 6 ਅਪ੍ਰੈਲ ਨੂੰ ਸਪਰੇਅ ਪੀ ਕੇ ਆਪਣੀ ਜਾਨ ਦੇਣੀ ਚਾਹੀ ਤਾਂ ਹਸਪਤਾਲ 'ਚ ਇਲਾਜ ਦੌਰਾਨ ਦਮ ਤੋੜ ਦਿੱਤਾ ਹੈ। ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਪਰਿਵਾਰ ਮੁਤਾਬਿਕ 4 ਮਹੀਨੇ ਪਹਿਲਾਂ 19 ਸਾਲਾ ਬੌਬੀ ਬੁਰਜ ਮੁਹਾਰ ਰੋਡ ਤੇ ਇੱਕ ਨਿੱਜੀ ਕਾਲਜ ਦੇ ਸਾਹਮਣੇ ਆਪਣੀ ਭੈਣ ਨੂੰ ਲੈਣ ਗਿਆ ਤਾਂ ਦਰਜਨ ਭਰ ਨੌਜਵਾਨਾਂ ਨੇ ਉਸ ਤੇ ਕਾਤਲਾਨਾ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਮ੍ਰਿਤਕ ਨੌਜਵਾਨ ਦਾ ਹੱਥ ਵੱਢਿਆ ਗਿਆ ਅਤੇ ਇਲਾਜ ਦੌਰਾਨ ਉਸ ਦੇ ਹੱਥ ਵਿੱਚ ਰੌਡ ਪਾਣੀ ਪਈ। ਇਸ ਮਾਮਲੇ 'ਚ ਪੁਲਿਸ ਨੇ ਮਾਮਲਾ ਦਰਜ ਕੀਤਾ, ਪਰ ਪੁਲਿਸ ਨੇ ਸਖਤ ਐਕਸ਼ਨ ਨਹੀਂ ਲਿਆ ਪਰਿਵਾਰ ਦੇ ਮੁਤਾਬਿਕ, ਜਿਸ ਨੂੰ ਲੈ ਕੇ ਮੁਲਜ਼ਮ ਮ੍ਰਿਤਕ ਦਾ ਮਜ਼ਾਕ ਉਡਾਉਂਦੇ ਸਨ। ਇਸੇ ਗੱਲ ਤੋਂ ਪਰੇਸ਼ਾਨ ਹੋ ਕੇ ਨੌਜਵਾਨ ਨੇ 6 ਅਪ੍ਰੈਲ ਨੂੰ ਸਪਰੇਅ ਪੀ ਲਈ ਅਤੇ ਇਸ ਤੋਂ ਬਾਅਦ ਅਬੋਹਰ ਦੇ ਹਸਪਤਾਲ ਭਰਤੀ ਕਰਾਇਆ ਗਿਆ, ਪਰ ਬਠਿੰਡਾ ਦੇ ਹਸਪਤਾਲ 'ਚ ਬੌਬੀ ਨੇ ਦਮ ਤੋੜ ਦਿੱਤਾ।
ਮੇਰੇ ਪੁੱਤਰ ਨਾਲ ਲੜਾਈ ਹੋਈ ਸੀ, 6 5 4 ਮਹੀਨੇ ਹੋ ਗਏ। ਉਹ ਉਹਨੇ ਹੱਥ ਵੱਢਿਆ ਗਿਆ ਸੀ, ਉਹਦੇ ਹੱਥ 'ਚ ਰਾੜਾਂ ਪਾਈਆਂ ਸੀ ਮੇਰੇ ਬੇਟੇ ਦੇ। ਪਾਣੀ ਪੀਣ ਤੋਂ ਵੀ ਤੰਗ ਸੀ ਮੇਰਾ ਬੱਚਾ, ਨਹਾਉਣ ਤੋਂ ਵੀ ਪਾਣੀ ਭਰ ਕੇ ਦਿੰਦੇ ਸੀ ਇਸ ਬੱਚੇ। ਬਹੁਤ ਪਰੇਸ਼ਾਨ ਹੋ ਕੇ ਪਤਾ ਨਹੀਂ ਉਹਨੇ ਦਵਾਈ ਦੂਈ ਪੀ ਲਈ। ਸਾਨੂੰ ਤਾਂ ਪੀ ਕੇ ਦੱਸਿਆ, ਮੰਮੀ ਮੈਂ ਦਵਾਈ ਪੀ ਲਈ। ਇਹਨੇ ਅੱਜ 14 ਦਿਨ ਹੋ ਗਏ, 4-5 ਮਹੀਨੇ ਹੋ ਗਏ। ਕਹਿੰਦਾ ਮੇਰੇ ਪਰਚੇ ਦਾ ਕੋਈ ਹੱਲ ਨਹੀਂ ਹੋਇਆ, ਮੇਰੇ ਲੜਾਈ ਦੀ ਸੁਣਾਈ ਨਹੀਂ ਹੋਈ ਪਰਚੇ।
ਸੀਡ ਫਾਰਮ ਦੇ ਵਿੱਚ ਇੱਕ ਬੰਦਾ ਪੋਇਜ਼ਨ ਜਿਹੜਾ ਹੈਗਾ ਆਪਦਾ ਇੰਜੈਸਟ ਕਰਕੇ ਜਿਹੜਾ ਹੈਗਾ ਉਹਦੀ ਡੈਥ ਹੋਈ ਹੈ। ਇਸ ਸੰਬੰਧ ਵਿੱਚ ਜਿਹੜਾ ਸਾਡਾ ਆਈਓ ਮੌਕੇ ਤੇ ਗਿਆ ਹੋਇਆ ਤੇ ਐਸ ਪਰ ਦੀ ਸਟੇਟਮੈਂਟ ਜਿਹੜਾ ਹੈਗਾ ਕਾਰਵਾਈ ਕਰਾਂਗੇ। ਦੀ ਸਟੇਟਮੈਂਟ ਰਿਕਾਰਡ ਕਰਨ ਤੋਂ ਬਾਅਦ ਹੀ ਜਿਹੜਾ ਹੈਗਾ ਤੁਹਾਨੂੰ ਅਸੀਂ ਦੱਸ ਸਕਦੇ ਹਾਂ ਵੀ ਕੀ ਕਾਰਵਾਈ।
ਤਾਂ 4 ਮਹੀਨੇ ਪਹਿਲਾਂ ਇੱਕ ਛੋਟੀ ਜਿਹੀ ਘਟਨਾ ਤੋਂ ਨੌਜਵਾਨ ਇੰਨਾ ਮਜਬੂਰ ਹੋਇਆ ਕਿ ਖੁਦਕੁਸ਼ੀ ਜਿਹਾ ਖੌਫਨਾਕ ਕਦਮ ਚੁੱਕ ਲਿਆ। ਰੋਂਦੇ ਪਰਿਵਾਰ ਨੇ ਇਕਲੌਤੇ ਪੁੱਤ ਲਈ ਇਨਸਾਫ ਮੰਗਿਆ। ਅਬੋਹਰ ਤੋਂ ਪ੍ਰਦੀਪ ਕੁਮਾਰ, news18 punjab.
ਤਾਂ ਉਧਰ ਖੰਨਾ ਦੇ ਵਿੱਚ ਲੁਧਿਆਣਾ ਦਿੱਲੀ ਨੈਸ਼ਨਲ ਹਾਈਵੇ ਤੇ ਬਣੇ ਇੱਕ ਪੈਟਰੋਲ ਪੰਪ ਤੋਂ ਦਰਦਨਾਕ ਹਾਦਸੇ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪੈਟਰੋਲ ਪੰਪ ਤੇ ਖੜੇ ਇੱਕ ਟਰੱਕ ਤੇ ਅਚਾਨਕ ਅੱਗ ਲੱਗ ਗਈ, ਜਿਸ ਦੇ ਵਿੱਚ ਇੱਕ ਟਰੱਕ ਡਰਾਈਵਰ ਜ਼ਿੰਦਾ ਸੜ ਗਿਆ। ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ।
ਹਿਮਾਚਲ ਪ੍ਰਦੇਸ਼ ਦੀ ਨੰਬਰ ਵਾਲਾ ਇਹ ਟਰੱਕ, ਇਸ ਟਰੱਕ ਤੇ ਅੱਗ ਦੇ ਤਾਂਡਵ ਦੇ ਨਿਸ਼ਾਨ ਸਾਫ਼ ਦਿਖਾਈ ਦੇ ਰਹੇ ਨੇ। ਡਰਾਈਵਰ ਕੈਬਿਨ ਕੋਲਿਆਂ ਤੇ ਸਵਾਹ 'ਚ ਤਬਦੀਲ ਹੋ ਗਿਆ ਹੈ। ਸ਼ੀਸ਼ੇ ਟੁੱਟ ਚੁੱਕੇ ਨੇ, ਇੰਜਨ ਸੜ ਗਿਆ ਤੇ ਨਾਲ ਹੀ ਸੜ ਗਿਆ ਇਸ ਨੂੰ ਚਲਾਉਣ ਵਾਲਾ ਡਰਾਈਵਰ। ਜਾਣਕਾਰੀ ਮੁਤਾਬਕ ਸੜੇ ਹੋਏ ਇਸ ਕੈਬਿਨ 'ਚ ਹਾਦਸੇ ਵੇਲੇ ਡਰਾਈਵਰ ਸੌਂ ਰਿਹਾ ਸੀ ਕਿ ਅਚਾਨਕ ਟਰੱਕ ਤੋਂ ਧੂੰਆਂ ਉੱਠਣ ਲੱਗਾ ਤੇ ਦੇਖਦੇ ਹੀ ਦੇਖਦੇ ਅੱਗ ਦੇ ਗੋਲੇ 'ਚ ਤਬਦੀਲ ਹੋ ਗਿਆ। ਲਪਟਾਂ ਅਸਮਾਨ ਛੂਹਣ ਲੱਗੀਆਂ, ਜਿਸ 'ਚ ਡਰਾਈਵਰ ਘਿਰ ਕੇ ਰਹਿ ਗਿਆ। ਉਸਨੇ ਮਦਦ ਵੀ ਮੰਗੀ, ਪੰਪ ਤੇ ਮੌਜੂਦ ਲੋਕ ਮਦਦ ਲਈ ਅੱਗੇ ਵੀ ਆਏ, ਪਰ ਅਫਸੋਸ ਉਸ ਨੂੰ ਕੋਈ ਬਾਹਰ ਨਹੀਂ ਕੱਢ ਸਕਿਆ। ਤੇ ਜਦੋਂ ਤੱਕ ਫਾਇਰ ਬ੍ਰਿਗੇਡ ਅੱਗ ਬੁਝਾਉਣ 'ਚ ਕਾਮਯਾਬ ਹੋਈ, ਕੈਬਨ 'ਚ ਰੱਖੇ ਸਮਾਨ ਸਣੇ ਡਰਾਈਵਰ ਵੀ ਜ਼ਿੰਦਾ ਸੜ ਚੁੱਕਾ ਸੀ।
ਲਪਟਾਂ ਨਿਕਲੇ ਤੇ ਆ ਕੇ ਅਸੀਂ ਕੋਸ਼ਿਸ਼ ਕਰੀ, ਸ਼ੀਸ਼ੇ ਭੰਨੇ, ਸ਼ੀਸ਼ੇ ਭੰਨਣਾ ਉੱਠਿਆ ਵੀ ਆ। ਉੱਠਣ ਤੋਂ ਬਾਅਦ ਜਦੇ ਅੱਗ ਨੇ ਕਾਬੂ ਕਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਉਹ ਵਿਚਾਰੇ ਤੋਂ ਨਿਕਲ ਨਹੀਂ ਹੋਇਆ, ਵਿੱਚੇ ਵਿਚਾਰਾ ਮੱਚ ਗਿਆ। ਉਹ ਮੌਤ ਉਹਦੀ ਮੌਕੇ ਤੇ ਹੀ ਹੋ ਗਈ। ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕਿ ਸਾਡੇ ਕੋਲ ਸੀਗੀ ਗੈਸ, ਸਿਲੰਡਰ ਵੀ ਲਾਏ, ਪਰ ਅੱਗ ਬੁਝੀ ਨਹੀਂ। ਬਾਅਦ ਚ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ।
ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਹਿਮਾਚਲ ਦਾ ਰਹਿਣ ਵਾਲਾ ਸੀ। ਰਾਤ ਹੋਣ ਕਰਕੇ ਉਸਨੇ ਆਰਾਮ ਕਰਨ ਲਈ ਪੈਟਰੋਲ ਪੰਪ ਦੇ ਬਾਹਰ ਟਰੱਕ ਨੂੰ ਖੜ੍ਹਾ ਕੀਤਾ ਸੀ।
ਇਹ ਗੱਡੀ ਰਾਤ ਦੀ ਉਹ ਖੜੀ ਸੀ ਇੱਥੇ, ਖੜਨ ਕਰਕੇ ਡਰਾਈਵਰ ਵਿੱਚੇ ਵਿਚਾਰਾ ਸੁੱਤਾ ਪਿਆ ਸੀਗਾ। ਸੌਣ ਨਾਲ ਪਤਾ ਨਹੀਂ ਕੀ ਆਪਣੇ ਸਰਕਟ ਹੋਇਆ ਇਹਦਾ, ਅੱਗ ਲੱਗੀ। ਅਸੀਂ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ, 3:30 ਵਜੇ ਇਹਨਾਂ ਨੇ ਦੇਖਿਆ, ਪੁਲਿਸ ਆ ਗਈ ਸੀ ਮੌਕੇ ਤੇ। ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿਸ਼ ਕਰੀ ਹੈ ਸਾਰਿਆਂ ਨੇ, ਬੰਦਿਆਂ ਨੇ ਰਲ ਕੇ, ਪਰ ਅੱਗ ਸੀਗੀ ਉਹ ਤੇਜ਼ ਬਹੁਤ।
ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਡਰਾਈਵਰ ਦੀ ਲਾਸ਼ ਨੂੰ ਮੁਰਦਾ ਘਰ 'ਚ ਰਖਵਾ ਦਿੱਤਾ ਹੈ ਤੇ ਟਰੱਕ ਮਾਲਕ ਨੂੰ ਹਾਦਸੇ ਦੀ ਜਾਣਕਾਰੀ ਦਿੰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਖੰਨਾ ਤੋਂ ਗੁਰਦੀਪ ਸਿੰਘ, news18 punjab.